ਨਮਾਸ਼ਹਿਰ ਰੋਡ ਤੇ ਸਥਿਤ ਪਿੰਡ ਗੜੀ ਕਨੂਗੋ ਨਜ਼ਦੀਕ ਸੰਤ ਗੁਰਮੇਲ ਸਿੰਘ ਮੈਮੋਰੀਅਲ ਹਸਪੀਟਲ ਦੇ ਸਾਹਮਣੇ ਦੋ ਕਾਰ ਸਵਾਰ ਮਾਮਾ ਭਾਂਜਾ ਤੇ ਅਣਪਛਾਤੇਆਂ ਨੇ ਗੋਲੀਆਂ ਚਲਾ ਦਿੱਤੀਆਂ ਜਿਸ ਦੇ ਵਿੱਚ ਮਾਮੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਭਾਂਜਾ ਬਲ ਬਲ ਫਾਚਦਾ ਹੈ ਮਿਲੀ ਜਾਣਕਾਰੀ ਦੇ ਅਨੁਸਾਰ ਐਮਜੀ ਐਸਟਰ ਰੰਗ ਕਾਲਾ ਤੇ ਸਵਾਰ ਹੋ ਕੇ ਮਾਮਾ ਭਾਂਜਾ ਹਰਿਆਣਾ ਤੋਂ ਨਮਾਸ਼ਹਿਰ ਵੱਲ ਜਾ ਰਹੀ ਸੀ ਤਾਂ ਉક્ત ਸਥਾਨ ਤੇ ਪਹੁੰਚਦਿਆਂ ਅਣਪਛਾਤੇਆਂ ਦੇ ਵੱਲੋਂ ਗੱਡੀ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਜਿਸ ਤੇ ਰਤਨਦੀਪ ਪੁੱਤਰ ਜਨਸ਼ੀਰ ਸਿੰਘ ਕਰਨਾਲ ਹਰਿਆਣਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਅਤੇ ਜਿਸ ਤਹਿਤ ਨਜ਼ਦੀਕ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸਨੂੰ ਲਿਜਾਇਆ ਜਾਂਦਾ ਹੈ ਅਤੇ ਡਾਕਟਰਾਂ ਦੇ ਵੱਲੋਂ ਉਸਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਉੱਥੇ ਇਸ ਮੌਕੇ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਸਮੇਤ ਕਈ ਹੋਰ ਮੌਕੇ ਤੇ ਪਹੁੰਚਦੇ ਹਨ ਅਤੇ ਉਹਨਾਂ ਦੇ ਵੱਲੋਂ ਪੁਲਿਸ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਦੋ ਬੰਦੇ ਕਾਰ ਸਵਾਰ ਸੀਗੇ ਉਹ ਇਸ ਏਰੀਏ ਦੇ ਵਿੱਚ ਆਉਂਦੇ ਤਾਂ ਮੋਟਰਸਾਈਕਲ ਇਮੇਜ ਆਪਦਾ ਕਿ ਮੋਟਰਸਾਈਕਲ ਸਵਾਰ ਦੋ ਬੰਦੇ ਸੀਗੇ ਉਹਨਾਂ ਨੇ ਫਾਇਰਿੰਗ ਕੀਤੀ ਹੈ ਜਿਹਦੇ ਵਿੱਚ ਇੱਕ ਬੰਦੇ ਦੇ ਸਿਰ ਦੇ ਉੱਪਰ ਗੋਲੀ ਲੱਗਣ ਦੇ ਨਾਲ ਉਹਦੀ ਡੈਥ ਹੋਈ ਹੈ ਸੈਕੰਡ ਜਿਹੜਾ ਬੰਦਾ ਹੈ ਉਹ ਸਾਡੇ ਕੋਲ ਆ ਉਹਦੀ ਸਟੇਟਮੈਂਟ ਲੈਂਦੇ ਆ ਐਫ ਆਰ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਆਪਾਂ ਆਰੰਭ ਕਰਦੇ ਆ ਰஞ்சிਤ ਹਸਪਤਾਲ ਅਗੇ ਸਰ ਕੀ ਕਮਾਰਾ ਜੀ ਫਲੇ ਇਨੀਸ਼ੀਅਲ ਸਟੇਜਿਸ ਐ ਇਨੀਸ਼ੀਅਲ ਸਟੇਜਿਸ ਦੇ ਵਿੱਚ ਪਹਿਲਾ ਆਪਾਂ ਮੌਕੇ ਦੇ ਉੱਪਰ ਪੁੱਜੇ ਪਤਾ ਲੱਗੇ ਕਿ ਇੱਕ ਬੰਦੇ ਦੀ ਡੈਥ ਹੋਈ ਏ ਜਿਹੜਾ ਸੈਕੰਡ ਬੰਦਾ ਐ ਉਹਦੀ ਸਟੇਟਮੈਂਟ ਲੈਂਦੇ ਆ ਉਹਦੇ ਕੋਲ ਪੁੱਛਗਿਸ਼ ਕਰਦੇ ਆ ਕਿ ਇਹ ਇਨਸੀਡੈਂਟ ਕੀ ਸੀਗਾ ਤੇ ਕਿਸ ਤਰੀਕੇ ਨਾਲ ਹੋਇਆ ਬੰਦਾ ਕਿੱਥੋਂ ਦਾ ਜੀ ਸਰ ਕੋ ਪਤਾ ਜੀ ਕਿਹੜੇ ਪਿੰਡ ਜਾਂ ਸ਼ਹਿਰ ਨਾਲ ਸੰਬੰਧ ਰੱਖਦੇ ਆ ਇਨੀਸ਼ੀਅਲੀ ਤੇ ਇਹ ਪਤਾ ਲੱਗਿਆ ਕਿ ਇਹ ਕਰਨਾਲ ਦੇ ਆਸ-ਪਾਸ ਦੇ ਬੰਦੇ ਸੀਗੇ ਇਸ ਏਰੀਆ 'ਚ ਕਿਸ ਕੰਮ ਕਰਕੇ ਆਏ ਸੀਗੇ ਕੀ ਕਰ ਰਹੇ ਸੀਗੇ ਇਹ ਤਫਤੀਸ਼ ਦਾ ਵਿਸ਼ਾ ਆਪਾਂ ਸਟੇਟਮੈਂਟ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਸ਼ੁਰੂ ਕਰਾਂ ਸਰ ਆਪਸ ਵਿੱਚ ਫਿਰਾਲ ਇਨੀਸ਼ੀਅਲੀ ਦੱਸਿਆ ਕਿ ਮਾਮਾ ਭਾਜੇ ਸੀ ਜੀ ਹੁਣ ਜਾ ਕੇ ਆਪਾਂ ਉਹਦੇ ਨਾਲ ਉਹਦੀ ਸਟੇਟਮੈਂਟ ਲੈਂਦੇ ਆ ਫਿਰ ਜਿਹੜੀ ਹੈਗੀ ਪੂਰੀ ਚੀਜ਼ਾ ਕਲੀਅਰ ਹੋਣ ਗਿਆ ਐਫ ਆਈ ਆਰ ਰੰਮ ਕਰਦੇ ਆ ਐਫ ਆਈ ਆਰ ਦੇ ਵਿੱਚ ਜਿਹੜੀ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਜਲਦ ਤੋਂ ਜਲਦ ਜਿਹੜੀ ਸ਼ੇਅਰ ਕੀਤੀ ਜਾਵੇ ਪੋਸਟਰ ਵੀ ਮਿਲਿਆ ਜੀ ਕਿਉਂਕਿ ਪਹਿਲਾਂ ਸੁਣਿਆ ਸੀ ਕੋਈ ਬੀਰੋ ਵਾਲੇ ਦੇ ਨਾਂ ਦਾ ਕੋਈ ਹਾਂ ਇੱਕ ਪੋਸਟਰ ਜ਼ਰੂਰ ਮਿਲੇ ਉਹਦੀ ਵੈਰੀਫਿਕੇਸ਼ਨ ਵੀ ਚੱਲ ਰਹੀ ਏ ਜਿਹੜਾ ਬੰਦਾ ਨਾਲ ਸੀਗਾ ਜਿਹੜਾ ਬੰਦਾ ਕੋ ਡਰਾਈਵਰ ਸੀਗਾ ਉਹਦੇ ਕੋਲੋਂ ਆਪਾਂ ਉਹਦੀ ਸਟੇਟਮੈਂਟ ਲੈਂਦੇ ਆ ਉਹਦੇ ਕੋਲ ਫਰਦਰ ਜਿਹੜੀ ਹੈਗੀ ਪੂਰੀ ਡਿਟੇਲ ਦੇ ਵਿੱਚ ਕੀ ਸੀਗਾ ਉਹ ਪਤਾ ਕਰਦੇ ਸਾਰੇ ਇੱਕ ਜਿਵੇਂ ਗੋਲੀ ਚੱਲੀ ਹੈ ਉਹ ਇਹ ਸ਼ੀਸ਼ਾ ਜਿਹੜਾ ਉਹ ਅੰਦਰੋਂ ਬਾਹਰ ਨੂੰ ਆਇਆ ਉਹਦੇ ਬਾਰੇ ਕੋਈ ਹੋ ਰਹੀ ਹੈ ਕੋਈ ਜੱਜਮੈਂਟ ਦੇਖੋ ਇਹ ਇਹ ਤਫਤੀਸ਼ ਦਾ ਵਿਸ਼ਾ ਜੀ ਪਤਾ ਲੱਗਿਆ ਐਫ ਆਰ ਦਰਜ ਕਰਦੇ ਆ ਸਟੇਟਮੈਂਟ ਲੈਂਦੇ ਆ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਏਰੀਆ ਦੇ ਵਿੱਚ ਹੈਗੀਆਂ ਸੀਸੀਟੀਵੀ ਕੈਮਰੇ ਚੈੱਕ ਹੋ ਰਿਹਾ ਬਾਕੀ ਸਾਰੀਆਂ ਟੈਕਨੀਕਲ ਯਾ ਹਿਊਮਨ ਅਟਲਿਅਨਸ ਨਾਲ ਇਸ ਤਰ੍ਹਾਂ ਦੀ ਹੋਈਗੀ ਕਮਿਊਨਿਟੀ ਸਪੈਸ਼ਲ ਫੋਟੋ ਨਾਲ ਰਾਉਂਡ ਕਿੰਨੇ ਚੱਲੇ ਬਿਲਕੁਲ ਜੀ ਖੋਰ ਵੀ ਬ੍ਰਾਹਮਤ ਹੋਏ ਆ ਸਾਡੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਉਹ ਆਲਰੇਡੀ ਇਨ ਪਲੇਸ ਹੈ ਫੋਰੈਂਸਿਕ ਟੀਮ ਆਪਣੇ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਉਹ ਸਾਰੇ ਐਵੀਡੈਂਸ ਜਿਹੜੀ ਹੈਗੀ ਉਹ ਕਲੈਕਟ ਕਰ ਰਹੀ ਹੈ ਮਿੰਟ ਤੱਕ ਨਾਮ ਕੀ ਹੈ ਪਤਾ ਲੱਗਿਆ ਸਰ ਆਪਾਂ ਇਨੀਸ਼ੀਅਲ ਸਟੇਜਸ ਦੇ ਉੱਪਰ ਆਪਾਂ ਫਰਦਰ ਕਰ ਰਹੇ ਹਾਂ ਤੁਹਾਨੂੰ ਸ਼ਾਰਟਲੀ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਐਸਮ ਜਟ న్యూਸ ਦੇ ਲਈ ਰਕੇਸ਼ ਕੁਮਾਰ ਟਿਪੂ